ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਗੱਡੇ ਨਾਲ ਕੱਟਾ ਬੰਨ੍ਹਤਾ, ਉਹ ਕੰਮ ਹੋ ਗਿਆ। ਨਿਕਲੀ ਜਾ ਰਹੀ ਆ, ਹੁਣ ਸਾਰੇ ਬੰਦੇ ਜਵਾਬ ਦੇਈ ਜਾ ਰਹੇ ਨੇ। ਆਜੋ ਤੁਹਾਨੂੰ subcidy ਦੱਸਦੇ ਆ ਵੀ ਕਿੱਦਾਂ ਨਿਕਲੀ ਆ, ਟਰੈਕਟਰਾਂ ਤੇ ਵੀ ਆ, ਇੰਪਲੀਮੈਂਟਾਂ ਤੇ ਆ, ਸਾਰੇ। subcidy ਦਾ ਬਾਹਲਾ ਰੌਲਾ ਪੈਂਦਾ ਸੀ ਬਾਈ, subcidy ਤੇ ਵੀਡੀਓ ਪਾ ਦੇ, ਆ ਗਈ subcidy, ਹੁਣ ਕੋਈ ਲੈਣ ਨੂੰ ਤਿਆਰ ਨਹੀਂ। ਹੁਣ ਲੱਤਾਂ ਭਾਰ ਨਹੀਂ ਝੱਲਦੀਆਂ, ਬੰਦਾ ਕਰੇ ਤਾਂ ਕਰੇ ਕੀ। ਜਿੰਨਾ ਚਾਅ ਸੀ ਓਨਾ ਹੀ ਚਾਅ ਉਤਰ ਗਿਆ। ਹਾਂਜੀ ਸੋਹਣਿਓ, subcidy ਦਾ ਬਹੁਤ ਰੌਲਾ ਚੱਲਦਾ ਸੀ। ਪਹਿਲਾਂ ਤਾਂ ਮੈਂ ਇਹ ਦੱਸਦਾ ਵੀ subcidy ਹੈਗੀ ਕਾਹਦੀ ਸੀ। subcidy ਹੈਗੀ ਟਰੈਕਟਰਾਂ ਤੇ, ਐਗਰੀਕਲਚਰ ਮਸ਼ੀਨਰੀ ਤੇ। ਮਤਲਬ ਕੀ ਆ ਕਿ ਆ ਜਿਹੜੀ ਪਰਾਲੀ ਦੱਬਣ ਵਾਲੇ ਸੰਦ ਨੇ, ਮਲਚਰ ਹੋ ਗਿਆ, ਰੋਟਾਵੇਟਰ ਹੋ ਗਿਆ, ਆ ਤੁਹਾਡਾ ਸੁਪਰ ਸੀਡਰ ਹੋ ਗਿਆ, ਰੋਟਾਵੇਟਰ ਨਹੀਂ ਸੌਰੀ, ਸੁਪਰ ਸੀਡਰ ਹੋ ਗਿਆ, ਪਲੌ ਹੋ ਗਿਆ, ਜਿੰਨੇ ਵੀ ਮਲਚ ਕਰਨ ਵਾਲੇ ਤੇ ਆਹ ਪਰਾਲੀ ਨੂੰ ਦੱਬਣ ਵਾਲੇ ਸੰਦ ਨੇ, ਉਹਦਾ ਬੇਲਰ ਹੋ ਗਿਆ, ਗੱਠਾਂ ਬੰਨ੍ਹਣ ਵਾਲਾ ਜੁਗਾੜ ਜਿਹਾ ਹੋ ਗਿਆ। ਇਹਦੇ ਤੇ ਦੋ ਤਰ੍ਹਾਂ ਦੀ subcidy ਸੀਗੀ, ਇੱਕ ਤਾਂ ਇੰਡੀਵਿਜੂਅਲ ਸੀ, ਇੱਕ ਹੈਗੀ ਸੀ ਦੂਈ ਆਪਣੀ ਗਰੁੱਪ ਵਾਲੀ। ਅੱਜ ਆਪਾਂ ਗੱਲ ਕਰਨੀ ਆ ਗਰੁੱਪ ਵਾਲੀ ਦੀ, 30 ਲੱਖ ਵਾਲੀ ਦੀ। ਇਹਦੇ ਵਿੱਚ ਦੋ ਤਰ੍ਹਾਂ ਦੀ subcidy ਸੀ, ਇੱਕ ਇੰਡੀਵਿਜੂਅਲ। ਇੰਡੀਵਿਜੂਅਲ 'ਚ ਕੀ ਪੰਗਾ ਸੀ, ਸਰਕਾਰ ਸਮਾਨ ਬਹੁਤ ਮੰਗਦੀ ਸੀ। ਸਮਾਨ ਕੀ, ਰਿਟਰਨਾਂ ਦਿਓ ਜੀ, ਆਹ ਦਿਓ, ਬਾਹ ਦਿਓ, ਕਾਗਜ਼ ਪੱਤਰ ਬਹੁਤ ਲੱਗਦੇ ਸੀ। ਉਹਨੂੰ ਵੀ ਆਪਾਂ ਛੱਡ ਦਿਓ, ਆਪਾਂ ਆ ਜਾਓ ਗਰੁੱਪ ਵਾਲੀ ਤੇ। ਗਰੁੱਪ ਵਾਲੀਆਂ ਜ਼ਿਲ੍ਹੇ 'ਚ ਇੱਕ 'ਚ ਨਿਕਲੀਆਂ ਨੇ, ਜਿੰਨਾ ਕੁ ਮੈਨੂੰ ਪਤਾ ਮੈਂ ਤੁਹਾਨੂੰ ਉਹਦਾ ਵੇਰਵਾ ਦੇ ਦਿੰਦਾ। ਪੰਗਾ ਕੀ ਹੈ, subcidy ਹੈਗੀ ਆ 80%, ਪੈਸੇ ਤੁਹਾਨੂੰ ਮਿਲਣੇ ਨੇ 24 ਲੱਖ ਰੁਪਈਆ, ਦੇਣਾ ਪੱਲਿਓਂ ਤੁਸੀਂ 6 ਲੱਖ ਰੁਪਈਆ, ਪਰ ਤੁਹਾਡੇ 30 ਲੱਖ ਕੋਲ ਹੋਣਾ ਚਾਹੀਦਾ। ਉਹ ਕਿਵੇਂ ਹੋਣਾ ਚਾਹੀਦਾ, ਆਪਾਂ ਉਹਦੇ ਤੇ ਗੱਲ ਕਰਦੇ ਹਾਂ। 30 ਲੱਖ ਕੀ ਆ ਕਿ 6 ਲੱਖ ਰੁਪਈਆ ਤੁਹਾਤੋਂ ਕੈਸ਼ ਔਰ ਬੈਂਕ ਟ੍ਰਾਂਜੈਕਸ਼ਨ ਹੋਊਗੀ, ਉਹ ਵੀ ਕੈਸ਼ ਨਹੀਂ ਹੁੰਦੀ, ਮਤਲਬ ਕਿ ਤੁਹਾਡੇ ਖਾਤੇ ਚੋਂ ਚਲਿਆ ਜਾਊਗਾ 6 ਲੱਖ ਰੁਪਈਆ। 24 ਰਹਿ ਗਈ subcidy. 24 ਦਾ ਤੁਸੀਂ ਇਹ ਨਹੀਂ ਕਿ ਤੁਸੀਂ 24 ਕੈਸ਼ ਦੇ ਸਕਦੇ ਹੋ ਜਾਂ ਆਪਣੇ ਖਾਤੇ ਚੋਂ ਦੇ ਸਕਦੇ ਹੋ, ਨਾ, ਤੁਹਾਨੂੰ 24 ਲੱਖ ਦਾ ਲੋਨ ਕਰਾਉਣਾ ਹੀ ਕਰਾਉਣਾ ਪੈਣਾ ਹਰ ਹਾਲਤ 'ਚ। ਗਰੁੱਪ ਵਾਲਿਆਂ ਦੀ ਗੱਲ ਕਰਦਾ ਹੈ। subcidy 80% ਆ, 80% ਦੇ ਹਿਸਾਬ ਨਾਲ 30 ਲੱਖ ਦਾ 24 ਲੱਖ ਬਣ ਗਿਆ, 24 ਲੱਖ ਦਾ ਤੁਹਾਨੂੰ ਲੋਨ ਕਰਾਉਣਾ ਪੈਣਾ। ਲੋਨ ਕਰਾ ਲਿਆ, ਲੋਨ ਕਰਾ ਕੇ ਤੁਸੀਂ 24 ਲੱਖ ਰੁਪਈਆ ਲੋਨ ਵਾਲਾ ਸਰਕਾਰ ਨੂੰ ਪਾਤਾ, ਠੀਕ ਆ, ਤੇ 6 ਲੱਖ ਰੁਪਈਆ ਆਪਣੇ ਸੇਵਿੰਗ ਅਕਾਊਂਟ ਚੋਂ, ਉਹ ਮੈਨੂੰ ਐਗਜ਼ੈਕਟ ਪਤਾ ਨਹੀਂ ਵੀ ਕੈਸ਼ ਤਾਂ ਦੇਖੋ ਲੈਂਦੀ ਨਹੀਂ ਸਰਕਾਰੀ ਅਦਾਰਾ, ਤਾਂ ਕੋਈ ਕੈਸ਼ ਨਹੀਂ ਲੈਂਦਾ, ਉਹ ਤੁਹਾਡੇ ਖਾਤੇ ਚੋਂ ਜਾਊਗਾ, ਸੇਵਿੰਗ ਚੋਂ ਜਾਂ ਤੁਹਾਡੇ ਪਰਸਨਲ ਅਕਾਊਂਟ ਚੋਂ, ਠੀਕ ਆ। 6 ਲੱਖ ਰੁਪਈਆ ਤਾਂ ਉੱਧਰੋਂ ਚਲਿਆ ਗਿਆ, 24 ਲੱਖ ਦਾ ਕਰਾ ਲਿਆ ਤੁਸੀਂ ਲੋਨ, 24 ਲੱਖ ਸਰਕਾਰ ਕੋਲ ਪਹੁੰਚ ਗਿਆ। ਫਿਰ ਸਵਾਲ ਕੀ ਉੱਠਦਾ? ਅਗਲਾ ਕਹਿੰਦਾ 24 ਇੱਧਰੋਂ ਲੋਨ ਕਰਾ ਕੇ ਦੇਤਾ, 6 ਇੱਧਰੋਂ ਦੇਤਾ, subcidy ਕਾਹਦੀ ਹੋਈ? ਟੱਟੂ ਦੀ। subcidy ਬ੍ਰਦਰ ਐ ਨਹੀਂ ਹੈਗੀ, subcidy ਤੇ ਕੰਡੀਸ਼ਨ ਹੈਗੀ ਆ 5 ਸਾਲ ਦੀ। 5 ਸਾਲ ਉਹ 24 ਲੱਖ ਰੁਪਈਆ ਤੁਸੀਂ ਕਢਾ ਨਹੀਂ ਸਕਦੇ। 24 ਲੱਖ ਰੁਪਈਆ ਤੁਹਾਨੂੰ 5 ਸਾਲ ਵੇਟ ਕਰਨੀ ਪੈਣੀ ਆ, 5 ਸਾਲ ਬਾਅਦ ਉਹ 24 ਲੱਖ ਰੁਪਈਆ ਤੁਹਾਡੇ ਖਾਤੇ 'ਚ ਆਊਗਾ।
ਹੁਣ ਦਿੱਕਤ ਆ ਗਈ ਵੀ ਫਿਰ 24 ਲੱਖ ਦਾ ਤਾਂ ਵਿਆਜ ਬਹੁਤ ਬਣ ਜੂ। 24 ਲੱਖ ਰੁਪਏ ਦਾ ਜਿਹੜਾ ਵਿਆਜ ਆ 7% ਦਾ, 8% ਦਾ, ਮੈਨੂੰ ਐਗਜ਼ੈਕਟ ਪਤਾ ਨਹੀਂ, ਇੱਥੇ ਕਿ ਮੈਂ ਸੁਣਿਆ 7% ਦਾ ਵਿਆਜ ਆ, ਉਹ ਤੁਹਾਨੂੰ 5 ਸਾਲ ਵਿਆਜ ਤੁਹਾਨੂੰ ਮਿਲਣਾ 24 ਲੱਖ ਦਾ। FD ਹੋ ਜਾਣੀ ਉਹਦੀ, ਫਿਕਸਡ ਡਿਪੋਜ਼ਿਟ ਹੋਣਾ ਸੱਚ ਉਹਦਾ। ਉਹ 24 ਲੱਖ ਰੁਪਈਆ ਸਰਕਾਰ ਨੇ ਤੁਹਾਡੀ FD ਕਰਾ ਦੇਣੀ ਆ। FD ਟੁੱਟਣੀ 5 ਸਾਲ ਬਾਅਦ ਆ, ਉਹਦਾ ਤੁਹਾਨੂੰ ਵਿਆਜ ਮਿਲਣ ਲੱਗ ਗਿਆ। ਜਿਹੜਾ ਤੁਹਾਡਾ ਲੋਨ ਚੱਲ ਰਿਹਾ, ਲੋਨ ਆ ਜਿਹੜਾ ਤੁਹਾਡਾ, ਹੁਣ ਲੋਨ ਤੇ ਵਿਆਜ ਤੁਸੀਂ ਉਹ ਪਤਾ ਕਰ ਲਓ ਵੀ ਕਿੰਨਾ। ਮੈਨੂੰ ਤਾਂ ਪਤਾ ਲੱਗਿਆ ਵੀ 6% ਵਿਆਜ ਆ। ਜੇ 6% ਵਿਆਜ ਆ ਫਿਰ ਤਾਂ ਤੁਹਾਨੂੰ 1000 ਰੁਪਈਆ ਬਚਦਾ ਹੀ ਆ ਲੱਖ ਮਗਰ। ਜਾਂ ਚਲੋ ਕਹਿ ਲਓ ਵੀ ਪੂਰਾ ਸੂਰਾ ਹੀ ਹੁੰਦਾ, ਬਰਾਬਰੋ ਬਰਾਬਰੀ ਹੁੰਦਾ, ਇਧਰੋਂ ਤੁਹਾਡਾ ਓਨਾ ਵਿਆਜ ਪੈ ਜਾਂਦਾ, ਉਧਰੋਂ 24 ਲੱਖ ਰੁਪਈਆ ਦਾ ਤੁਹਾਨੂੰ FD ਦਾ ਵਿਆਜ ਆਈ ਜਾਂਦਾ, ਠੀਕ ਆ। ਪਰ ਇਹ ਦਿਮਾਗ 'ਚ ਮਤ ਖਿਆਲ ਪਾਲ ਲਿਓ ਵੀ ਤੁਹਾਨੂੰ 24 ਲੱਖ ਰੁਪਈਆ ਤੁਰਤੇ ਤੁਸੀਂ ਜੇਬ 'ਚ ਪਾ ਲੈਣਾ। ਸਰਕਾਰ ਬਹੁਤ ਸਿਆਣੀ ਆ, ਆਹ ਕੰਮ ਨਹੀਂ ਹੋਣਾ। ਇਹ ਪਹਿਲਾਂ ਚੀਜ਼ ਚੱਲਦੀ ਸੀ, 24 ਲੱਖ ਤੁਹਾਨੂੰ ਮਿਲੂਗਾ, ਉਹਦਾ ਤੁਹਾਨੂੰ ਵਿਆਜ ਵਾਲੀ ਵੀ ਸਮੱਸਿਆ ਨਹੀਂ, ਕਿਉਂਕਿ ਜਿੰਨਾ ਤੁਹਾਨੂੰ FD ਦਾ ਆ ਰਿਹਾ ਉਧਰੋਂ ਤੁਹਾਨੂੰ ਓਨਾ ਵਿਆਜ ਪਈ ਜਾ ਰਿਹਾ। ਪਰ ਇਹਦੀ at the end of the day ਗੱਲ ਕੀ ਆ ਕਿ ਤੁਹਾਨੂੰ 5 ਸਾਲ ਵੇਟ ਕਰਨੀ ਹੀ ਕਰਨੀ ਪੈਣੀ ਹੈ। ਕਿਉਂਕਿ ਪਹਿਲਾਂ ਲੋਕ ਕੀ ਕਰਦੇ ਸੀ, ਅਗਲਾ ਸੰਦ ਸੁੰਦ ਵੇਚ ਲੈਂਦਾ ਸੀ ਨਾ, ਹੁਣ ਤੁਸੀਂ ਸੰਦ ਵੇਚ ਸਕਦੇ ਹੋ। ਤੁਸੀਂ ਵੇਚ ਕੇ ਵੀ ਕਿੱਥੇ ਜਾਓਗੇ, ਵੇਚ ਲਿਓ ਤਾਂ ਵੀ ਬੰਦਾ ਫਸਿਆ ਵਾ। ਸਰਕਾਰ ਨੇ ਇਹ ਜਿੰਦਾ ਲਾਇਆ ਵੀ ਜੇ ਵੇਚਣਗੇ ਵੀ ਤਾਂ ਜਾਣਗੇ ਕਿੱਥੇ, 24 ਲੱਖ ਰੁਪਈਆ ਤਾਂ ਸਾਡਾ FD ਪਈ ਆ। ਫਿਰ ਬੰਦਾ ਉਹ ਤੋਂ ਡਰਦਾ ਵੀ ਯਾਰ ਕਿਤੇ 24 ਲੱਖ ਰੁਪਈਆ ਸਾਨੂੰ ਮਿਲੇ ਹੀ ਨਾ। ਇਹ ਡਰ ਬਹਿ ਗਿਆ ਨਾ ਜ਼ਿਮੀਂਦਾਰ ਦੇ ਮਨ ਦੇ ਵਿੱਚ ਵੀ ਜੇ ਅਸੀਂ ਕੱਲ੍ਹ ਨੂੰ ਸੰਦਾਂ ਦੀ ਮੰਨ ਲਓ ਚੈਕਿੰਗ ਹੋ ਗਈ, ਵੈਰੀਫਿਕੇਸ਼ਨ ਕਰਨ ਲੱਗ ਗਈ ਗਵਰਨਮੈਂਟ, ਸੰਦ ਅਸੀਂ ਨਾ ਦਿਖਾ ਪਾਏ, ਸਾਡਾ ਕਿਤੇ 24 ਲੱਖ ਨਾ ਮਰ ਜਾਵੇ। ਉਹ ਡਰ ਵੀ ਅਗਲੇ ਨੇ ਬਰਕਰਾਰ ਰੱਖਤਾ, 24 ਲੱਖ ਰੁਪਏ ਦੀ 5 ਸਾਲ ਦੀ ਕੰਡੀਸ਼ਨ ਵੀ ਰੱਖਤੀ। ਹੁਣ ਇੱਕ ਤਰ੍ਹਾਂ ਦਾ ਕਹਿਣ ਤੋਂ ਭਾਵ ਤੁਸੀਂ ਵੀਰੇ 30 ਲੱਖ ਰੁਪਈਆ ਪੱਲਿਓਂ ਹੀ ਦੇਣਾ। 24 ਲੱਖ ਦਾ ਜਿਹੜਾ ਲੋਨ ਹੋਣਾ ਉਹ ਵੀ ਤਾਂ ਤੁਹਾਡੇ ਨਾਂ ਤੇ ਹੀ ਹੋਣਾ ਹੈ। 24 ਲੱਖ ਦੇ ਤੁਸੀਂ ਦੇਣਦਾਰ ਤਾਂ ਉਹ ਹੋ ਗਏ, 6 ਲੱਖ ਤੁਸੀਂ ਪੱਲਿਓਂ ਦੇਤਾ, 24 ਲੱਖ ਦੇ ਤੁਸੀਂ ਦੇਣਦਾਰ ਹੋ ਗਏ, 30 ਲੱਖ ਰੁਪਈਆ ਹੋ ਗਿਆ। ਇੱਕ ਤਰ੍ਹਾਂ ਦਾ ਤੁਹਾਡੇ ਕੋਲ 30 ਲੱਖ ਰੁਪਈਆ ਹੋਣਾ ਚਾਹੀਦਾ। ਉਹ ਕਿਵੇਂ ਹੈ? ਲੋਨ ਬਾਈ ਜੀ ਤਾਂ ਹੋਊ ਜੇ ਆਪਣੀ ਸਿਬਲ ਸਹੀ ਆ, ਲੋਨ ਤਾਂ ਹੋਊ ਜੇ ਆਪਣਾ, ਹੁਣ ਇਹ ਮੈਨੂੰ ਐਗਜ਼ੈਕਟ ਪਤਾ ਨਹੀਂ ਹੈ ਭਾਈ, ਤੁਸੀਂ ਪਤਾ ਕਰ ਲਿਓ ਵੀ ਲੋਨ ਦਾ ਸਿਸਟਮ ਕੀ ਆ, ਉਹਦੇ ਵਾਸਤੇ ਲੈਂਡ ਹੋਲਡਿੰਗ ਕਿੰਨੀ ਚਾਹੀਦੀ ਆ ਗਰੁੱਪ ਕੋਲ। ਇਹ ਵੀ ਤਾਂ ਦਿੱਕਤ ਆ ਨਾ। ਹੋਣਾ ਤਾਂ ਉਹ ਤੁਹਾਡੇ ਗਰੁੱਪ, ਤੁਹਾਡੇ ਨਾਂ ਤੇ ਕਹਿ ਲਓ, ਗਰੁੱਪ ਦੇ ਨਾਂ ਤੋਂ, ਜਾਨੂੰ ਗਰੁੱਪ ਤੇ ਕੋਈ ਫੜ ਜਾਵੇ, ਕੋਈ ਦਿੱਕਤ ਆ ਜਾਵੇ, ਬੰਦਾ ਕੋਈ ਸੰਦ ਵੇਚ ਦੇਵੇ। ਮਤਲਬ ਇੱਕ ਤਰ੍ਹਾਂ ਕਹਿਣ ਨੂੰ ਇਹ ਲਾ ਲਓ ਵੀ 30 ਲੱਖ ਰੁਪਈਆ ਬਾਈ ਪੱਲਿਓਂ ਲਾਉਣ ਵਾਲੀ ਲੋੜ ਆ ਗੱਲ ਹੈ। ਹੁਣ ਜਿੰਨੀਆਂ ਸਬਸਿਡੀਆਂ ਨਿਕਲੀਆਂ ਨੇ, ਆ ਹੁਣ ਗੱਲ ਆ ਗਈ ਵੀ ਸਬਸਿਡੀਆਂ ਨਿਕਲਦੀਆਂ ਕਿੰਨੀਆਂ ਨੇ। ਜਿਵੇਂ ਮੰਨ ਕੇ ਚੱਲੋ ਕਿਸੇ ਜ਼ਿਲ੍ਹੇ 'ਚ 300 subcidy ਆ, 300 subcidy 'ਚੋਂ ਕੀ ਆ, 40 40 ਦਾ ਗਰੁੱਪ ਕੱਢਣ ਲੱਗ ਗਏ, ਉਹਨਾਂ ਨੇ ਉਹਨਾਂ ਨੂੰ ਸੈਂਕਸ਼ਨ ਲੈਟਰ ਵੰਡਤਾ, 40 ਨੂੰ ਵੰਡਿਆ, 40 ਦੇ ਵਿੱਚੋਂ ਬੰਦੇ ਹੀ 10 ਰਹਿ ਗਏ, 30 ਤਾਂ ਭੱਜ ਗਏ। ਅਗਲਾ ਕਹਿੰਦਾ ਅਸੀਂ 5 ਸਾਲ ਕਿਵੇਂ ਖੜਾਂਗੇ, ਲੋੜ ਤਾਂ ਅੱਜ ਆ, ਹਰੇਕ ਨੂੰ ਜੁਗਾੜ ਲਾਉਂਦਾ ਅਗਲਾ।
30 ਬੰਦੇ ਛੱਡ ਗਏ, 30 ਨੂੰ ਉਹਨਾਂ ਨੇ ਅੱਗੇ ਕੰਟੀਨਿਊ ਕਰੀ ਜਾਣਾ ਅੱਗੇ। ਹੁਣ ਬਾਕੀ ਉਹ ਸਰਕਾਰ ਦਾ ਹਿਸਾਬ ਕਿਤਾਬ ਆ, ਇਹ ਮੈਨੂੰ ਪਤਾ ਨਹੀਂ ਵੀ ਇਹ ਡਰਾ ਸਿਸਟਮ ਆ, ਕੀ ਸਿਸਟਮ ਆ, ਕਿਵੇਂ ਕੱਢਦੇ ਨੇ। ਮਤਲਬ ਮੈਨੂੰ ਤਾਂ ਇੱਕ ਜ਼ਿਲ੍ਹੇ ਦਾ ਪਤਾ, ਮੈਨੂੰ ਜਿਹੜੇ ਬੰਦੇ ਨੇ ਜਾਣਕਾਰੀ ਦਿੱਤੀ, ਉਹਨਾਂ ਦਾ ਕੋਈ ਸਾਡਾ ਹੈ ਭਤੀਜ ਜਾਂ ਮੁੰਡਾ, ਉਹਨਾਂ ਦਾ ਕੋਈ ਖੇਤੀਬਾੜੀ ਮਹਿਕਮੇ 'ਚ ਲੱਗਿਆ ਵਾ, ਉਹਨਾਂ ਨੇ ਦੱਸਿਆ ਸੀ ਵੀ 40-40 ਦਾ ਜਿਹੜਾ ਗਰੁੱਪ ਕੱਢ ਰਹੇ ਆ। ਇਹ ਮੈਨੂੰ ਕੋਈ ਐਗਜ਼ੈਕਟ ਫਿਗਰ ਪਤਾ ਨਹੀਂ ਵੀ ਕਿਹੜੇ ਜ਼ਿਲ੍ਹੇ 'ਚ ਕਿੰਨੀ ਨਿਕਲਣੀ ਆ, ਪਰ ਬਥੇਰੀਆਂ ਨਿਕਲ ਆਉਣੀਆਂ ਨੇ, ਲੋਕਾਂ ਨੇ ਨਹੀਂ ਲੈਣੀਆਂ। ਬਾਰੀ ਸਭ ਦੀ, ਮੇਰਾ ਖਿਆਲ ਕਹਿੰਦਾ ਵੀ ਬਾਰੀ ਸਭ ਦੀ ਆ ਜਾਣੀ ਆ, ਲੋਕਾਂ ਨੇ ਹੀ ਕਹਿ ਦੇਣਾ ਵੀ ਯਾਰ ਛੱਡ ਪਰਾਂ, ਆਪਾਂ ਕੀ ਕਰਨਾ। ਇਹ ਹੋ ਗਈ 30 ਲੱਖ ਵਾਲੀ। ਹੁਣ ਜਿਹੜਾ ਵੱਡਾ ਗਰੁੱਪ ਆ, ਪਤਾ ਨਹੀਂ 50 ਲੱਖ ਵਾਲਾ, ਪਤਾ ਨਹੀਂ 80 ਲੱਖ ਵਾਲਾ, ਉਹਦੀ ਮੈਂ ਹਲੇ ਜਾਣਕਾਰੀ ਇਕੱਠੀ ਕਰ ਲਾਂ, ਉਹ ਮੇਰੇ ਕੋਲ ਡਿਟੇਲ ਹੈ ਨਹੀਂਗੀ, ਉਹ ਵੀ ਆਪਾਂ ਪਤਾ ਕਰ ਲਾਂਗੇ। ਹਾਂ, ਸਿਸਟਮ ਦੋਨਾਂ ਦਾ ਇੱਕੇ ਆ। ਜਿਹੜੀ 30 ਲੱਖ ਵਾਲੀ ਆ, ਉਹਦਾ ਵੀ ਸਿਸਟਮ ਉਹੀ ਆ, ਇੰਡੀਵਿਜੂਅਲ ਜੇ ਇਕੱਲਾ ਭਰਦਾ ਤਾਂ ਵੀ ਉਹਨੂੰ ਆਹੀ ਕੰਡੀਸ਼ਨ ਲੱਗਣੀ ਆ 24 ਔਰ 6 ਵਾਲੀ, ਜੇ ਗਰੁੱਪ ਭਰਦਾ ਉਹਨੂੰ ਤਾਂ ਵੀ ਉਹੀ ਕੰਡੀਸ਼ਨ ਲੱਗਣੀ ਆ। ਹੋ ਸਕਦਾ ਵੀ ਇੰਡੀਵਿਜੂਅਲ ਵਾਲੀ ਤੇ ਰੇਸ਼ੋ ਵੱਧ ਘੱਟ ਜਾਵੇ, ਪਰ ਕੰਡੀਸ਼ਨ ਆਹੀ ਆ। ਇਹ ਜਿੰਨੀਆਂ ਵੀ ਸਬਸਿਡੀਆਂ ਨੇ, ਚਾਹੇ 30 ਵਾਲੀ ਆ, ਚਾਹੇ 50 ਵਾਲੀ ਹੋਵੇ, ਚਾਹੇ 80 ਵਾਲੀ ਹੋਵੇ, ਜਿਹੜੀ ਮਰਜ਼ੀ ਹੋਵੇ, ਜਿੰਨੇ ਦਾ ਵੀ ਜੁਗਾੜ ਆ, ਪੈਸੇ ਤੁਸੀਂ ਇੱਕ ਵਾਰੀ ਪੱਲਿਓਂ ਲਾਉਣੇ ਹੀ ਲਾਉਣੇ ਨੇ, ਚਾਹੇ ਤੁਸੀਂ ਆਪਣਾ ਲੋਨ ਕਰਾ ਕੇ ਦਿਓ, ਚਾਹੇ ਆਪਣੇ ਪੱਲਿਓਂ ਦਿਓ। ਇਹ ਵੀ ਗਵਰਨਮੈਂਟ ਦੀ ਕੰਡੀਸ਼ਨ ਆ ਕਿ ਤੁਸੀਂ ਇਹ ਨਹੀਂ ਵੀ ਸਾਰੇ ਪੈਸੇ ਕੈਸ਼ ਫੜ ਕੇ ਫੜਾ ਦੋਗੇ ਨਾ, ਜਿੰਨੀ subcidy ਵਾਲੀ ਅਮਾਉਂਟ ਆ ਉਹਦਾ ਤੁਹਾਨੂੰ ਲੋਨ ਕਰਾਉਣਾ ਪੈਣਾ। ਲੋਨ ਵਾਸਤੇ ਤੁਹਾਡੀ ਸਿਬਲ ਵੀ ਸਹੀ ਚਾਹੀਦੀ ਆ, ਤੁਹਾਡੇ ਕਾਗਜ਼ ਪੱਤਰ ਵੀ ਚਾਹੀਦੇ ਨੇ। ਹੁਣ ਮੈਨੂੰ ਇਹ ਐਗਜ਼ੈਕਟ ਪਤਾ ਨਹੀਂ ਵੀ ਬੈਂਕ ਉਹਦੇ ਵਾਸਤੇ ਕੀ ਕੰਡੀਸ਼ਨਾਂ ਰੱਖੂਗਾ। ਤੁਹਾਨੂੰ ਹਰ ਚੀਜ਼ ਮਤਲਬ ਕਿ ਪ੍ਰੋਪਰ ਤਰੀਕੇ, ਪ੍ਰੋਪਰ ਚੈਨਲ ਚੱਲਣਾ ਪੈਣਾ, ਇਹ ਨਹੀਂ ਵੀ ਜਿੱਧਰ ਨੂੰ ਲੋਟ ਆਇਆ ਧੱਕਾ ਮਾਰਤਾ। ਠੀਕ ਹੈ ਜੀ। ਸੋ ਮੇਰਾ ਖਿਆਲ ਹੈ ਗੱਲ ਤੁਹਾਡੇ ਸਮਝ ਆ ਗਈ ਹੋਣੀ ਹੈ। ਜੋ ਵੀ ਜਿੰਨੀ ਕੁ ਮੈਂ ਬੇਨਤੀ ਕਰ ਦਿੰਦਾ ਹਰ ਵਾਰ, ਇਹ ਗੱਲ ਧਿਆਨ 'ਚ ਰੱਖ ਲਿਆ ਕਰੋ। ਮੈਂ ਨਹੀਂ ਕਹਿੰਦਾ ਕਿ ਮੈਂ ਪਰਫੈਕਟ ਹਾਂ, ਇਹ ਮੈਂ ਤੁਹਾਨੂੰ ਪਹਿਲਾਂ ਕਹਿ ਦਿੰਦਾ, ਜਿੰਨੀ ਕੁ ਹਰੇਕ ਬੰਦੇ ਕੋਲ ਜਾਣਕਾਰੀ ਹੁੰਦੀ ਹੈ ਉਹ ਸਾਂਝੀ ਕਰ ਲੈਂਦਾ। ਮੇਰੀ ਕਹੀ ਕਿਸੇ ਵੀ ਗੱਲ ਤੇ ਮੈਂ ਆਪ ਹੀ ਕਹਿੰਦਾ ਕੋਈ 100% ਰਿਲਾਈ ਨਾ ਕਰੋ, ਤੁਸੀਂ ਸਾਰਿਆਂ ਨੂੰ ਦੇਖੋ। ਇਹ YouTube ਇਹ ਚੀਜ਼ ਇਦਾਂ ਦੀ ਆ ਕਿ ਤੁਸੀਂ ਸਾਰਿਆਂ ਨੂੰ ਦੇਖ ਕੇ ਆਪਣੇ ਕਿਸੇ ਫੈਸਲੇ ਤੇ ਪਹੁੰਚੋ। ਜਿੰਨੀ ਬੰਦਾ ਇਕੱਠੀ ਕਰ ਸਕਦਾ ਉਨੀ ਅੱਗੇ ਜਾਣਕਾਰੀ ਦੇ ਦਿੰਦਾ। ਇਹ ਕੋਈ ਜ਼ਰੂਰੀ ਨਹੀਂ ਕਿ ਹਰ ਟਾਈਮ ਹਰ ਬੰਦਾ ਸਹੀ ਹੋਵੇ। ਸੋ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।